ਲੀਡਰ, ਔਰ ਸਾਰਿਆਂ ਨੇ ਆਪਣੀ ਫੇਸਬੁੱਕ ਦੇ ਉੱਤੇ ਅਰੈਸਟ ਹੋਣ ਦੀ ਫੋਟੋ ਪਾਈ ਹੋਈ ਹੈ। ਤੁਸੀਂ ਅਗਰ ਫੇਸਬੁੱਕ ਪੇਜ ਜਾ ਕੇ ਦੇਖੋ, ਸਾਰੇ ਬੀਜੇਪੀ ਦੇ ਲੀਡਰਾਂ ਨੇ ਵੱਧ ਚੜ੍ਹ ਕੇ ਹਾਰ ਪਾ ਕੇ ਇੱਕ ਥਾਣੇ ਦੇ ਅੰਦਰ ਜਾਂਦੇ ਹੋਏ ਦੀ ਫੋਟੋ ਔਰ ਥਾਣੇ ਤੋਂ ਬਾਹਰ ਆਉਂਦੀ ਹੋਈ ਫੋਟੋ। ਔਰ ਕੁਝ ਲੀਡਰਾਂ ਨਾਲ ਤੇ ਮੇਰੀ ਇਹ ਗੱਲ ਹੋਈ ਕਿ ਜੀ ਸਾਨੂੰ ਪੁਲਿਸ ਵਾਲਿਆਂ ਦਾ ਪਹਿਲੇ ਹੀ ਫੋਨ ਆ ਗਿਆ ਸੀਗਾ ਜੀ ਤੁਹਾਨੂੰ ਫੜਨ ਆਉਣਾ, ਤੇ ਤੁਸੀਂ ਜਾਂ ਤੇ ਇੱਧਰ ਉੱਧਰ ਹੋ ਜਾਣਾ, ਜੇ ਫਿਰ ਬਾਕੀ ਕੰਪਿਊਟਰ ਕੰਪਾਟਰ ਆਪਣਾ ਸੰਭਾਲ ਲੈਣਾ ਪਹਿਲੇ ਹੀ, ਤੇ ਆਪਾਂ ਤੁਹਾਨੂੰ ਬਸ ਕੋਈ ਗੱਲ ਨਹੀਂ, ਥੋੜ੍ਹੀ ਦੇਰ ਵਾਸਤੇ ਫੜਨਾ। ਉਹ ਫਿਰ ਗਏ ਉੱਥੇ। ਕਈ ਵਾਰ ਪੁਲਿਸ ਵਾਲਿਆਂ ਦੀ ਵੀ ਯਾਰੀ ਹੁੰਦੀ ਹੈ ਨਾ ਕਿ ਪਹਿਲੇ ਦੱਸ ਦਿਓ ਵੀ ਤੁਹਾਨੂੰ ਫੜਨ ਆ ਰਹੇ ਹਾਂ। ਔਰ 90% ਕੇਸਿਸ ਦੇ ਵਿੱਚ ਕਿਹਾ ਗਿਆ ਸੀਗਾ ਕਿ ਤੁਹਾਨੂੰ ਫੜੇ ਆ ਰਹੇ ਨੇ, ਔਰ ਜਿਹੜੀ ਵੀਡੀਓ ਵੀ ਲੱਗੀ ਹੋਈ ਹੈ ਸਾਰਿਆਂ ਦੇ ਵਿੱਚ ਉਹ ਥਾਣੇਦਾਰ ਬੈਠਾ ਹੋਇਆ ਔਰ ਉਹ ਕਹਿੰਦਾ ਜੀ ਤੁਹਾਨੂੰ ਫੜਨ ਆਇਆ। ਉਹ ਕਹਿੰਦੇ ਕਿਉਂ ਫੜਨ ਆਏ? ਉਹਦੇ ਵਿੱਚ ਥਾਣੇਦਾਰ ਕੋਈ ਜਵਾਬ ਨਹੀਂ ਦਿੰਦਾ। ਉਹ ਕੋਈ ਜਵਾਬ ਦਿੰਦਾ ਵੀ ਹੈ ਤਾਂ ਉਹ ਕਹਿੰਦਾ ਜੀ ਉੱਤੋਂ ਹੁਕਮ ਆਇਆ ਕਿ ਤੁਹਾਨੂੰ ਫੜਨਾ ਹੈ। ਉਹ ਕਹਿੰਦਾ ਜੀ ਕਿਉਂ ਫੜਨਾ ਹੈ? ਕਹਿੰਦੇ ਇਹ ਨਹੀਂ ਪਤਾ ਜੀ ਕਿਉਂ ਫੜਨਾ, ਪਰ ਹੁਕਮ ਆਇਆ ਤੁਹਾਨੂੰ ਫੜਨਾ ਹੈ। ਉਹ ਕਹਿੰਦਾ ਜੀ ਕੋਈ ਗੱਲ ਨਹੀਂ, ਤੁਹਾਨੂੰ ਥਾਣੇ 'ਚ 2-3 ਘੰਟੇ ਬਿਠਾਵਾਂਗੇ, ਤੁਹਾਡਾ ਰੋਟੀ ਪਾਣੀ ਦਾ ਬੰਦੋਬਸਤ ਕਰਾਂਗੇ ਔਰ ਉੱਥੇ ਆਪਾਂ ਬਹਿੰਦੇ ਹਾਂ, ਗੱਲਾਂ ਕਰ ਰਹੇ ਹਾਂ, ਜਿਹੜਾ ਤੁਸੀਂ ਇੱਥੇ ਬੈਠ ਕੇ ਕਰ ਰਹੇ ਹੋ ਥਾਣੇ ਬੈਠ ਕੇ ਆਪਾਂ ਗੱਲਾਂ ਕਰ ਲਾਂਗੇ। ਚਲੋ ਜੀ, ਬੰਦੇ ਥਾਣੇ ਚਲੇ ਜਾਂਦੇ ਨੇ। ਘੱਟ ਤੋਂ ਘੱਟ ਤਿੰਨ ਲੀਡਰਾਂ ਤੇ ਮੈਂ ਪੱਕੇ ਤੌਰ ਤੇ ਕਹਿ ਰਿਹਾ, ਮੈਂ ਨਾਂ ਨਹੀਂ ਲਵਾਂਗਾ ਕਿਉਂਕਿ ਉਹ ਨਾਰਾਜ਼ ਹੋ ਜਾਣਗੇ। ਵੈਸੇ ਉਹਨਾਂ ਨੇ ਕਿਹਾ ਸੀਗਾ ਮੇਰਾ ਨਾਂ ਲੈਣਾ, ਪਰ ਉਹਨਾਂ ਨੂੰ ਇਹ ਰੋਟੀ ਵਾਲੀ ਗੱਲ ਜਿਹੜੀ ਉਹਨਾਂ ਨੇ ਮੈਨੂੰ ਦੱਸੀ ਨਾ ਕਿ ਵੀ ਅੰਦਰ ਵਧੀਆ ਤਰੀਕੇ ਨਾਲ ਖਾਣਾ ਮੰਗਾਇਆ ਗਿਆ ਸੀ, ਚਾਹ ਚੂਹ ਦਾ ਬੰਦੋਬਸਤ ਕੀਤਾ ਗਿਆ ਸੀ ਸਾਰੇ ਬੀਜੇਪੀ ਵਾਲਿਆਂ ਨਾਲ। ਕਈ ਤੇ ਪੁਲਿਸ ਵਾਲੇ ਵੀ ਅਪਰੋਚਾਂ ਲਾਉਂਦੇ ਵੀ ਕੇਂਦਰ ਨਾਲ ਕਹਿ ਕੇ ਸਾਡੀ ਚੰਗੀ ਜਿਹੀ ਟ੍ਰਾਂਸਫਰ ਹੀ ਕਰਾ ਦੇਣਾ, ਇਦਾਂ ਦੀ ਵੀ ਗੱਲਾਂ ਸਾਹਮਣੇ ਆਈਆਂ। ਤੇ ਆਹ ਸਾਰੀ ਗੱਲਾਂ ਤੋਂ ਬਾਅਦ 3 ਘੰਟੇ ਬਾਅਦ ਬਾਹਰ ਆਉਂਦੇ ਨੇ। ਹੁਣ ਸਾਡੇ ਕੇਡੀ ਭੰਡਾਰੀ ਸਾਹਿਬ, ਉਹਨਾਂ ਨੂੰ ਵੀ ਲੈ ਗਏ ਸੀਗੇ ਜੇਲ੍ਹ 'ਚ, ਜੇਲ੍ਹ 'ਚ ਤੇ ਨਹੀਂ, ਥਾਣੇ 'ਚ ਬਿਠਾਇਆ ਸੀਗਾ। ਤੇ ਉਸ ਤੋਂ ਬਾਅਦ ਮੋਢੇ ਤੇ ਚੱਕ ਕੇ ਵੀ ਆ ਗਿਆ ਤੁਹਾਡਾ ਪਿਓ ਬਾਹਰ, ਇਦਾਂ ਦੇ ਨਾਅਰੇ ਲਾਏ ਜਾ ਰਹੇ ਸੀਗੇ। ਯਾਨੀ ਬੀਜੇਪੀ ਦੇ ਕੇਡੀ ਭੰਡਾਰੀ ਨੂੰ ਆਮ ਆਦਮੀ ਪਾਰਟੀ ਦਾ ਪਿਓ ਕਿਹਾ ਜਾ ਰਿਹਾ ਸੀਗਾ। ਹੁਣ ਆਪਾਂ ਏ ਟੀਮ ਬੀ ਟੀਮ ਦੇ ਤੇ ਐਲੀਗੇਸ਼ਨ ਲਾਉਂਦੇ ਸੀ, ਹੁਣ ਤੇ ਪਿਓ ਪੁੱਤਰ ਦੇ ਰਿਸ਼ਤੇ ਵੀ ਬੀਜੇਪੀ ਵਾਲੇ ਆਪ ਹੀ ਬਣਾ ਰਹੇ ਨੇ, ਜਦੋਂ ਕਹਿੰਦੇ ਨੇ ਕਿ ਵੀ ਆਮ ਆਦਮੀ ਪਾਰਟੀ ਵਾਲੇ ਤੁਹਾਡਾ ਪਿਓ ਬਾਹਰ ਆ ਗਿਆ। ਚਲੋ ਆਪਾਂ ਇਹਨਾਂ ਗੱਲਾਂ ਨੂੰ ਤੇ ਭੁੱਲ ਜਾਈਏ। ਤੁਸੀਂ ਇਹ ਦੇਖੋ ਕਿ ਇਸ ਗੱਲ ਦੀ ਲੋੜ ਕੀ ਪਈ, ਨੈਰੇਟਿਵ ਕੀ ਸੈੱਟ ਹੋ ਰਿਹਾ। ਹੁਣ ਬਹੁਤ ਸਾਰੇ ਇੱਕ ਸਰਵੇ ਦਾ ਵੀ ਜ਼ਿਕਰ ਕੀਤਾ ਸੀ ਕੁਝ ਦਿਨ ਪਹਿਲੇ ਅਸੀਂ, ਹੋਰ ਵੀ ਅਸੀਂ।